ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਅੱਜ ਆਪਾਂ ਸੰਡੇ ਸਪੈਸ਼ਲ ਟੈਸਟ ਸੀਰੀਜ਼ ਦਾ ਪੇਪਰ ਨੰਬਰ 15 ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਜੇਕਰ ਤੁਸੀਂ ਪੰਜਾਬੀ ਪੇਪਰ ਏ ਨਾਲ ਸੰਬੰਧਿਤ ਜਿਹੜੀਆਂ ਕਲਾਸਾਂ ਅਸੀਂ ਲਗਾਈਆਂ ਨੇ ਦੇਖਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਤੇ ਜਾ ਕੇ ਪਲੇਲਿਸਟ ਬਣੀ ਹੋਈ ਹੈ ਪੰਜਾਬੀ ਪੇਪਰ ਏ ਦੇ ਨਾਮ ਤੇ। ਇਸ ਤੋਂ ਇਲਾਵਾ ਪੰਜਾਬੀ ਤੇ ਇੰਗਲਿਸ਼ ਸਟੈਨੋਗ੍ਰਾਫੀ ਨਾਲ ਸੰਬੰਧਿਤ ਡਿਕਟੇਸ਼ਨਾਂ ਵੱਖ-ਵੱਖ ਜਿਹੜੀਆਂ ਸਪੀਡ ਤੇ ਅਪਲੋਡ ਕੀਤੀਆਂ ਗਈਆਂ ਨੇ। ਹਰ ਇੱਕ ਜਿਹੜੀ ਸਟੱਡੀ ਮਟੀਰੀਅਲ ਦੀ ਅਪਡੇਟ ਲਈ ਤੁਸੀਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਸਮੇਂ ਸਿਰ ਤੁਹਾਨੂੰ ਜਿਹੜੀ ਅਪਡੇਟ ਮਿਲਦੀ ਰਹੇ ਤੇ ਤੁਸੀਂ ਆਪਣੀ ਜਿਹੜੀ ਤਿਆਰੀ ਹੈ ਬੜੇ ਵਧੀਆ ਤਰੀਕੇ ਨਾਲ ਜਾਰੀ ਰੱਖ ਸਕੋ। ਹਾਂਜੀ, ਅੱਜ ਦਾ ਪੇਪਰ ਆਪਾਂ ਲਿਖਦੇ ਹਾਂ, ਜੋ ਕਿ 15 ਨੰਬਰ ਪੇਪਰ ਹੈ ਆਪਣਾ ਸੰਡੇ ਸਪੈਸ਼ਲ ਟੈਸਟ ਸੀਰੀਜ਼ ਦਾ। Ready, start. ਫੁਲਕਾਰੀ ਬਾਗ ਲਾਲ ਜਾਂ ਗੂੜ੍ਹੇ ਨੀਲੇ ਖੱਦਰ ਦੇ ਕੱਪੜੇ ਤੇ ਰੇਸ਼ਮ ਦੇ ਧਾਗੇ ਨਾਲ ਕੱਢੇ ਜਾਂਦੇ ਸਨ ਡੰਡੀ। ਸਿਰ ਉੱਪਰ ਲਏ ਜਾਂਦੇ ਸਨ ਡੰਡੀ। ਖੱਦਰ ਜ਼ਨਾਨੀਆਂ ਘਰੇ ਆਪ ਹੀ ਰੰਗ ਲੈਂਦੀਆਂ ਸਨ ਡੰਡੀ। ਬਾਗ ਫੁਲਕਾਰੀਆਂ ਦੀ ਕਢਾਈ ਕਿਸੇ ਕਲਾਕਾਰੀ ਨਾਲੋਂ ਘੱਟ ਨਹੀਂ ਹੁੰਦੀ ਸੀ ਡੰਡੀ। ਦੂਜੀਆਂ ਕਢਾਈਆਂ ਨਾਲੋਂ ਫੁਲਕਾਰੀ ਬਾਗ ਦੀ ਕਢਾਈ ਔਖੀ ਹੁੰਦੀ ਸੀ ਡੰਡੀ। ਇਸ ਲਈ ਇਹ ਕਢਾਈ ਕਰਨ ਲਈ ਬਹੁਤ ਸਿਖਲਾਈ ਦੀ ਲੋੜ ਪੈਂਦੀ ਸੀ ਡੰਡੀ। ਬਹੁਤ ਮਿਹਨਤ ਕਰਨੀ ਪੈਂਦੀ ਸੀ ਡੰਡੀ। ਬਾਗ ਫੁਲਕਾਰੀਆਂ ਵਿੱਚ ਵੱਖ-ਵੱਖ ਕਿਸਮ ਦੇ ਨਮੂਨੇ ਪਾਏ ਜਾਂਦੇ ਸਨ ਡੰਡੀ। ਕਈ ਬਾਗ ਫੁਲਕਾਰੀਆਂ ਵਿੱਚ ਪਸ਼ੂਆਂ ਤੇ ਜਾਨਵਰਾਂ ਦੀਆਂ ਸ਼ਕਲਾਂ ਬਣਾਈਆਂ ਹੁੰਦੀਆਂ ਸਨ ਡੰਡੀ। ਕਈਆਂ ਦੀ ਕਢਾਈ ਵਿੱਚ ਛੋਟੇ-ਛੋਟੇ ਗੋਲ ਸ਼ੀਸ਼ੇ ਵੀ ਜੜੇ ਹੁੰਦੇ ਸਨ ਡੰਡੀ। ਇਹ ਕਢਾਈ ਬਹੁਤ ਧਿਆਨ ਮੰਗਦੀ ਸੀ ਡੰਡੀ। ਥੋੜ੍ਹਾ ਜਿਹਾ ਗਲਤ ਪਿਆ ਤੋਪਾ ਹੀ ਸਾਰੇ ਨਮੂਨੇ ਨੂੰ ਖਰਾਬ ਕਰ ਦਿੰਦਾ ਸੀ ਡੰਡੀ। ਸਭ ਤੋਂ ਜ਼ਿਆਦਾ ਸਮਾਂ ਵੀ ਇਹਨਾਂ ਦੀ ਕਢਾਈ ਤੇ ਲੱਗਦਾ ਹੁੰਦਾ ਸੀ। ਫੁਲਕਾਰੀ ਉਹ ਹੁੰਦੀ ਸੀ ਜਿਸ ਤੇ ਕਿਤੇ-ਕਿਤੇ ਫੁੱਲ ਪਾ ਕੇ ਕਢਾਈ ਕੀਤੀ ਜਾਂਦੀ ਸੀ ਡੰਡੀ। ਬਹੁਤਾ ਹਿੱਸਾ ਖਾਲੀ ਹੁੰਦਾ ਸੀ ਡੰਡੀ। ਬਾਗ ਉਹ ਹੁੰਦਾ ਸੀ ਜਿਹੜਾ ਸਾਰੇ ਦਾ ਸਾਰਾ ਕੱਢਿਆ ਹੁੰਦਾ ਸੀ ਡੰਡੀ। ਕੋਈ ਵੀ ਹਿੱਸਾ ਖਾਲੀ ਨਹੀਂ ਹੁੰਦਾ ਸੀ ਡੰਡੀ। ਵਿਆਹੁਲੀ ਕੁੜੀ ਨੂੰ ਚੂੜਾ ਚੜ੍ਹਾਉਣ ਸਮੇਂ ਜਿਹੜੀ ਫੁਲਕਾਰੀ ਦਿੱਤੀ ਜਾਂਦੀ ਸੀ, ਉਸ ਨੂੰ ਚੋਪ ਕਹਿੰਦੇ ਸਨ ਡੰਡੀ। ਇਹ ਨਾਨਕਿਆਂ ਵੱਲੋਂ ਦਿੱਤੀ ਜਾਂਦੀ ਸੀ ਡੰਡੀ। ਗੂੜ੍ਹੇ ਲਾਲ ਖੱਦਰ ਉੱਪਰ ਸੁਨਹਿਰੀ ਧਾਗੇ ਨਾਲ ਕੱਢੀ ਹੁੰਦੀ। ਹਾਂਜੀ, 2 ਮਿੰਟ ਦੀ ਬ੍ਰੇਕ ਹੈ। ਇਸ ਬ੍ਰੇਕ ਦੇ ਵਿੱਚ ਤੁਸੀਂ ਜਿਹੜਾ ਸ਼ਾਰਟ ਹੈਂਡ ਲਿਖੀ ਹੈ, ਉਹਨੂੰ ਪੜ੍ਹ ਲਓਗੇ। ਅੱਗੇ ਜਿਹੜਾ ਤੁਹਾਨੂੰ ਸੈਕੰਡ ਪੈਰਾ ਲਿਖਾਇਆ ਜਾਵੇਗਾ। ਹਾਂਜੀ, ਸੈਕੰਡ ਪੈਰਾ ਲਿਖਾਂਗੇ। ਹਾਂਜੀ, ਰੈਡੀ, ਸਟਾਰਟ। ਮਨੁੱਖੀ ਇਤਿਹਾਸ ਸਿਰਫ ਜੰਗਾਂ ਅਤੇ ਜਿੱਤਾਂ ਦਾ ਹੀ ਨਹੀਂ, ਕੁਦਰਤੀ ਰਹੱਸਾਂ ਨੂੰ ਸਮਝਣ ਦੀ ਤਾਂਘ ਅਤੇ ਵਿਗਿਆਨ ਦਾ ਇਤਿਹਾਸ ਵੀ ਹੈ। ਮਨੁੱਖ ਨੇ ਇਹ ਸਫ਼ਰ ਲੰਮੇ ਸਮੇਂ ਵਿੱਚ ਤੈਅ ਕੀਤਾ ਹੈ। ਵਿਗਿਆਨ ਨੇ ਮਨੁੱਖ ਨੂੰ ਇਸ ਯੋਗ ਬਣਾ ਦਿੱਤਾ ਹੈ ਕਿ ਉਹ ਸਮੁੱਚ ਬਾਰੇ ਸੋਚ ਸਕਦਾ ਹੈ, ਪਰ ਵਿਗਿਆਨ ਦੀ ਸੁਚੱਜੀ ਅਤੇ ਲੋਕ-ਹਿੱਤ ਵਰਤੋਂ ਦੀ ਬਜਾਏ ਇਸ ਦੀ ਦੁਰਵਰਤੋਂ ਨੇ ਕੁਦਰਤੀ ਸਮਤੋਲ ਸਮੇਤ ਮਨੁੱਖੀ ਹੋਂਦ ਲਈ ਖ਼ਤਰੇ ਖੜ੍ਹੇ ਕਰ ਦਿੱਤੇ ਹਨ। ਅੱਜ ਮਨੁੱਖ ਦਾ ਇੱਕੋ ਨਿਸ਼ਾਨਾ ਕੁਦਰਤ ਉੱਪਰ ਕਾਠੀ ਪਾਉਣਾ ਬਣ ਗਿਆ ਹੈ। ਇਸ ਦੇ ਅਜਿਹੇ ਆਧੁਨਿਕ ਤੌਰ-ਤਰੀਕਿਆਂ ਨੇ ਕੁਦਰਤੀ ਸੋਮਿਆਂ ਦੀ ਦੁਰਵਰਤੋਂ ਅਤੇ ਇਸ ਦੀ ਮੁੜ ਭਰਪਾਈ ਨਾ ਹੋਣ ਕਾਰਨ ਕਈ ਕਿਸਮ ਦੇ ਸੰਕਟ ਸਾਹਮਣੇ ਆ ਰਹੇ ਹਨ। ਆਲਮੀ ਤਪਸ਼, ਗਲੋਬਲ ਵਾਰਮਿੰਗ ਵਿੱਚ ਵਾਧਾ ਰੁੱਤ ਵਿਗਾੜ ਦਾ ਕਾਰਨ ਬਣ ਰਿਹਾ ਹੈ। ਮੀਂਹ ਗੜਬੜਾ ਗਏ ਹਨ। ਪਾਣੀ ਪਤਾਲ ਜਾ ਵੜਿਆ ਹੈ। ਸਾਡੇ ਗੰਗੋਤਰੀ ਗਲੇਸ਼ੀਅਰ ਨੂੰ 8 ਮੀਟਰ ਖਿਸਕਾ ਦੇਣ ਅਤੇ 1972 ਸਥਿਤ ਪੰਜ ਹਿਮ ਸਿਖਰਾਂ ਵਿੱਚੋਂ ਚਾਰ ਨੂੰ ਪੂਰੀ ਤਰ੍ਹਾਂ ਗਾਇਬ ਕਰ ਦੇਣਾ ਵੀ ਬੇਲਗਾਮ ਪ੍ਰਦੂਸ਼ਣ ਦਾ ਕਾਰਨ ਹੈ। ਜੇ ਦਰ ਇਹ ਰਹੀ ਤਾਂ 2050 ਤੱਕ ਤਾਪਮਾਨ ਵਿੱਚ 4-5 ਡਿਗਰੀ ਸੈਲਸੀਅਸ ਦਾ ਵਾਧਾ ਹੋ ਜਾਵੇਗਾ। 2-3 ਡਿਗਰੀ ਦਾ ਵਾਧਾ ਹੀ ਪਹਿਲਾਂ ਭਾਰੀ ਹੜ੍ਹਾਂ, ਫਿਰ ਸੋਕੇ ਦਾ ਕਾਰਨ ਬਣ ਜਾਵੇਗਾ। ਸਾਡਾ ਆਪਣਾ ਬਹੁ-ਰੁੱਤਾ।